ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਨੁੱਖਤਾ ਦੇ ਭਲੇ ਹਿੱਤ ਸੰਗਤ ਨੂੰ ਤਾਰਦੇ ਹੋਏ ਲਾਹੌਰ ਗਏ। ਦੁਨੀ ਚੰਦ ਬਹੁਤ ਅਮੀਰ ਵਪਾਰੀ ਸੀ ਲਾਹੌਰ ਦਾ। ਪਿਤਾ ਦੀ ਬਰਸੀ ਹੈ, ਸਰਾਧ ਕਰਵਾ ਰਿਹਾ ਹੈ, ਬ੍ਰਾਹਮਣਾਂ ਨੂੰ ਭੋਜਨ ਕਰਾਉਂਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਬੇਨਤੀ ਕੀਤੀ, ਉਹ ਵੀ ਗਏ। ਗੁਰਦੇਵ ਨੇ ਪੁੱਛਿਆ, ਭਾਈ ਕੀ ਕਰ ਰਿਹਾ ਹੈ? ਕਹਿੰਦਾ ਜੀ ਦਾਨ ਪੁੰਨ ਕਰਨਾ ਹੈ, ਸਰਾਧ ਕਰਵਾ ਰਿਹਾ ਹਾਂ। ਗੁਰਦੇਵ ਕਹਿੰਦੇ, ਤੈਨੂੰ ਯਕੀਨ ਹੈ ਵੀ ਤੇਰੇ ਪਿਤਾ ਤਾਈਂ ਭੋਜਨ ਪਹੁੰਚੇਗਾ? ਕਹਿੰਦਾ ਮਹਾਰਾਜ, ਸਿਧਾਂਤ ਹੈ ਸਨਾਤਨ ਮਤ ਦਾ, ਬਜ਼ੁਰਗ ਜਦੋਂ ਵਿਛੋੜਾ ਦੇ ਜਾਂਦੇ ਨੇ, ਉਹਨਾਂ ਦੀ ਯਾਦ ਵਿੱਚ ਭੰਡਾਰੇ ਕੀਤੇ ਜਾਂਦੇ ਨੇ, ਸਰਾਧ ਕੀਤਾ ਜਾਂਦਾ ਹੈ ਔਰ ਪਿਤਰਾਂ ਤੱਕ ਉਹ ਖੁਰਾਕ ਪਹੁੰਚਦੀ ਹੈ ਜਿਹੜੀ ਇੱਥੇ ਬ੍ਰਾਹਮਣਾਂ ਨੂੰ ਛਕਾਈ ਜਾਂਦੀ ਹੈ। ਮਹਾਰਾਜ ਕਹਿੰਦੇ ਫਿਰ ਤੇਰੇ ਪਿਓ ਤਾਈਂ ਖੁਰਾਕ ਨਹੀਂ ਉਹ ਅਜੇ ਤੱਕ ਪਹੁੰਚੀ। ਕਹਿੰਦਾ ਜੀ ਕੀ ਮਤਲਬ ਤੁਹਾਡਾ? ਗੁਰਦੇਵ ਆਖਣ ਲੱਗੇ, ਉਹ ਕਿਤੇ ਦੂਰ ਨਹੀਂ ਹੈ ਪਿਤਾ ਤੇਰਾ, ਇੱਥੇ ਹੀ ਹੈ ਬਘਿਆੜ ਦੀ ਜੂਨੀ ਵਿੱਚ। ਤੇ ਤੈਨੂੰ ਇਹ ਵੀ ਦਸੀਏ, ਤਿੰਨਾਂ ਦਿਨਾਂ ਦਾ ਭੁੱਖਾ ਹੈ, ਉਜਾੜ ਵਿੱਚ ਬੈਠਾ ਹੈ, ਜਾ ਮਿਲਿਆ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ, ਹੇਤ ਬਤਾਵਨ ਬੈਨ ਅਲਾਏ, ਤਨ ਪਿੱਤ ਬ੍ਰਿਕ ਦੇਹੀ ਕੇ ਪਾਏ। ਚਲੋ ਹੈਰਾਨ ਹੋਇਆ ਦੁਨੀ ਚੰਦ। ਕਹਿੰਦੇ ਗੁਰਦੇਵ ਨੇ ਇਸ਼ਾਰਾ ਕੀਤਾ ਵੀ ਉਧਰ ਨੂੰ ਤੁਰਿਆ ਜਾ, ਕੋ ਪੰਜ ਕੁ ਕੋਹ ਦੀ ਦੂਰੀ ਤੇ ਝਾੜੀਆਂ ਦੇ ਓਹਲੇ ਐ, ਤੈਨੂੰ ਵੇਖ ਕੇ ਉਹਨੂੰ ਪਿਛਲੇ ਜਨਮ ਦੀ ਸੋਝੀ ਆ ਜਾਵੇਗੀ ਤੇ ਕੁਝ ਖਾਣ ਲਈ ਲੈ ਜਾਈਂ। ਉਹ ਹੱਥ ਜੋੜ ਕੇ ਤੁਰ ਪਿਆ। ਬਾਣੀ ਦਾ ਫੁਰਮਾਨ ਹੈ, ਅਸਥਾਵਰ ਜੰਗਮ ਕੀਟ ਪਤੰਗਾ, ਅਨਕ ਜਨਮ ਕੀਏ ਬਹੁ ਰੰਗਾ। The mobile and the immobile creatures. Kabir ji Maharaj ਕਹਿੰਦੇ, ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਜੋ ਕੁਝ ਵੀ ਹੈ, ਜੀਵ ਜੰਤੂ ਸੂਖਸ਼ਮ ਸਥੂਲ ਛੋਟੇ ਵੱਡੇ, ਸਾਰਿਆਂ ਵਿੱਚ ਜੋਤ ਪਰਮੇਸ਼ਵਰ ਦੀ ਹੈ। ਕੋਈ ਲਾਈਟਾਂ ਛੋਟੀਆਂ ਨੇ, ਆ ਵੇਖੋ ਕੁਝ ਲਾਈਟਾਂ ਵੱਡੀਆਂ ਨੇ, ਇਲੈਕਟ੍ਰੀਸਿਟੀ ਇੱਕੋ ਹੀ ਰਨ ਕਰਦੀ ਹੈ। ਪਰਮੇਸ਼ਵਰ ਹਰ ਜ਼ਰੇ 'ਚ ਸਮਾਇਆ ਹੈ।
ਇਹ ਸਭ ਜੂਨਾਂ ਦੁਨੀਆ ਤੇ ਹੰਢਾਉਣੀਆਂ ਪੈਂਦੀਆਂ ਨੇ, ਕਰਮਗਤ ਅਨੁਸਾਰ ਜੂਨ ਮਿਲ ਜਾਂਦੀ ਹੈ। ਤੇ ਜਿਹੜੇ ਕਹਿ ਦਿੰਦੇ ਨਹੀਂ ਜੀ ਚੁਰਾਸੀ ਲੱਖ ਜੂਨਾਂ ਨਹੀਂ ਹੁੰਦੀਆਂ, ਇਹ ਬ੍ਰਾਹਮਣਵਾਦ ਹੈ। ਇਹ ਪਤਾ ਨਹੀਂ ਬ੍ਰਾਹਮਣਵਾਦ ਹੈ ਕਿ ਗੁਰਮਤਵਾਦ ਹੈ, ਗੁਰਬਾਣੀ 'ਚ ਜ਼ਰੂਰ ਇਹਦਾ ਜ਼ਿਕਰ ਹੈ। ਤੇ ਜੋ ਗੁਰਬਾਣੀ 'ਚ ਆ ਗਿਆ ਉਹ ਪੱਥਰ ਤੇ ਲਕੀਰ ਹੈ। ਇੱਥੋਂ ਤੱਕ ਮਹਾਰਾਜ ਕਹਿੰਦੇ ਪਸ ਪੰਖੀ ਭੂਤ ਅਰ ਪ੍ਰੇਤਾ ਬਹੁਬਿਦ ਜੋਨੀ ਫਿਰਤ ਅਨੇਤਾ। ਇਹ ਪਸ਼ੂ ਪੰਛੀ, ਮਹਾਰਾਜ ਕਹਿੰਦੇ ਇਹ ਜੋ ਕੁਝ ਵੀ ਹੈ ਇਹ ਸਭ ਕੁਝ ਤੂੰ ਹੀ ਹੈ, ਇਸੇ ਹੀ ਗੇੜ ਚੋਂ ਆਇਆ ਹੈ, ਲੱਖ ਚੌਰਾਸੀ ਜੋਨ ਭਰਮਾਇਆ। ਚਲੋ ਖੈਰ, ਦੁਨੀ ਚੰਦ ਗਿਆ ਤੇ ਬਘਿਆੜ ਦਹਾੜਦਾ ਹੋਇਆ ਝਾੜੀ ਚੋਂ ਬਾਹਰ ਨਿਕਲਿਆ ਤੇ ਉਹ ਵੇਂਹਦਿਆਂ ਹੀ ਦੁਨੀ ਚੰਦ ਨੂੰ ਸਰੀਰ ਛੱਡ ਗਿਆ। ਇੱਕ ਜੋਤ ਪ੍ਰਫੁੱਲਤ ਹੋਈ। ਦੁਨੀ ਚੰਦ ਪੁੱਛਦਾ ਹੈ, ਪਿਤਾ ਜੀ ਤੁਸੀਂ ਤੇ ਧਰਮਾਤਮਾ ਸੀ, ਤੁਹਾਨੂੰ ਇਹ ਭੈੜੀ ਜੂਨ ਕਿੱਥੋਂ ਮਿਲ ਗਈ? ਤੇ ਉਹ ਜੋਤ ਚੋਂ ਅਲਫਾਜ਼ ਪ੍ਰਫੁੱਲਤ ਹੁੰਦੇ ਨੇ, ਕਹਿੰਦੇ ਮ੍ਰਿਤਿੂ ਸਮਾਂ ਜਦੋਂ ਮੇਰਾ ਨੇੜੇ ਸੀ, ਨਾਲ ਹੀ ਮੇਰਾ ਮਿੱਤਰ ਮੱਛੀ ਰਿੰਨ੍ਹ ਰਿਹਾ ਸੀ, ਮੇਰਾ ਮਨ ਲਲਚਾਇਆ, ਧਿਆਨ ਮੱਛੀ ਵਿੱਚ ਰਹਿ ਗਿਆ, ਉਧਰੋਂ ਸਰੀਰ ਛੁੱਟ ਗਿਆ। ਤੋ ਕਹਿੰਦੇ ਬਘਿਆੜ ਦੀ ਜੋਨੀ ਮਿਲ ਗਈ। ਬਘਿਆੜ ਬੜਾ ਖੁਸ਼ ਹੋ ਕੇ, ਤੁਸੀਂ ਵੇਖਿਆ ਮੱਛੀ ਛਕਦਾ। ਭਇਓ ਮ੍ਰਿਤਕ ਇਹ ਦੇਹੀ ਪਾਈ, ਰਹੀ ਬਾਸ਼ਨਾ ਠਹਿਰ ਜਹਾਂ ਹੀ। ਕਹਿੰਦੇ ਉਹ ਵਾਸ਼ਨਾ ਪੂਰੀ ਨਹੀਂ ਸੀ ਹੋਈ, ਇੱਛਾ ਸੀ, ਉਸ ਇੱਛਾ ਦੀ ਪੂਰਤੀ ਲਈ ਮਹਾਰਾਜ ਨੇ ਕਹਿੰਦਾ ਬਘਿਆੜ ਦੀ ਜੂਨ ਘੱਲ ਦਿੱਤਾ। ਕਿਉਂ ਜੂਨਾਂ ਹੁੰਦੀਆਂ ਨੇ? ਇੱਛਾਵਾਂ ਸਾਡੀਆਂ ਅਧੂਰੀਆਂ ਰਹਿ ਜਾਂਦੀਆਂ, ਪੂਰੀਆਂ ਕਰਨ ਫਿਰ ਦੁਨੀਆ ਤੇ ਆ ਜਾਈਦਾ ਹੈ। ਹਾਂ, ਨੇਕ ਕਰਮ ਹੋਏ ਤੇ ਫਿਰ ਮਨੁੱਖਾ ਜਾਮਾ ਮਿਲ ਜਾਂਦਾ, ਮਾੜੇ ਕਰਮ ਹੋਣ ਤੇ ਕੋਈ ਪਸ਼ੂ ਪੰਛੀ ਬਣਾ ਦਿੱਤੇ ਜਾਂਦੇ ਹੋ। ਬੜਾ ਵਧੀਆ ਐਕਸਪਲੇਨ ਕੀਤਾ ਬਾਣੀ ਨੇ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸੂਕਰ ਜੂਨ ਵੱਲ ਵੱਲ ਔਤਰੈ। ਕਈਆਂ ਨੂੰ ਔਲਾਦ ਨਾਲ ਬਹੁਤ ਪਿਆਰ ਹੁੰਦਾ ਹੈ, ਕਰਮ ਧਰਮ ਨਹੀਂ ਕਰਨਗੇ, ਬੱਚਿਆਂ ਨਾਲ ਲਾਡ ਕਰੀ ਜਾਣਗੇ। ਕਹਿੰਦੇ ਇੱਕ ਦਿਨ ਸਮਾਂ ਆ ਜਾਂਦਾ, ਉਹ ਵਾਸ਼ਨਾ ਜ਼ਿਹਨ ਵਿੱਚ ਰਹਿ ਜਾਂਦੀ ਹੈ। ਕਹਿੰਦੇ ਸੂਰ ਬਣਾ ਕੇ ਪੈਦਾ ਕਰਦਾ ਵਾਹਿਗੁਰੂ, ਸੂਰ ਬਹੁਤ ਤੇਜ਼ ਕਰਦਾ, ਵੇਖੋ ਨਿਆਣੇ ਕਿੱਦਾਂ ਚੱਟਦਾ। ਇੱਕ ਇੰਗਲਿਸ਼ ਦਾ ਡਾਕਟਰ ਅਰਥ ਕਰਦਾ, ਉਹ ਕਹਿੰਦਾ at the very last moment one who thinks of his children and dies in such thoughts shall be reincarnated over and over again as a pig. ਸੂਰ ਬਣ ਕੇ ਜੰਮਦਾ। ਗੁਰਬਾਣੀ ਦੀ ਮੋਹਰ ਹੈ, ਹੁਣ ਤੋੜ ਕੇ ਅਰਥ ਕਰਨੇ ਜਿੰਨੇ ਮਰਜ਼ੀ ਕਰ ਲਓ, ਅਸਲ ਅਰਥ ਇਹੀ ਢੁਕਦੇ ਨੇ। ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵੱਲ ਵੱਲ ਉਤਰੈ।
ਮਾਇਆ ਤੇ ਹੀ ਚੌਂਕੜਾ ਮਾਰ ਕੇ ਬੈਠਾ ਰਹਿੰਦਾ ਹੈ। Shall be reincarnated over and over again in the form of serpents. ਸੱਪ ਬਣ ਕੇ ਜੰਮਦਾ ਹੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਪ੍ਰੇਤ ਜੋਨ ਵੱਲ ਵੱਲ ਉਤਰੈ। ਬੜਾ ਸੋਹਣਾ ਘਰ ਬਣਾ ਲਿਆ, ਹੁਣ ਇੱਛਾ ਜਾਗੀ, ਦੋ ਬੱਚੇ ਨੇ, ਦੋਵਾਂ ਨੂੰ ਇਦੋਂ ਵੱਡੇ ਘਰ ਬਣਾ ਕੇ ਦਵਾਂ, ਪੋਤਰੇ ਹੋ ਗਏ, ਹੁਣ ਉਹਨਾਂ ਨੂੰ ਘਰ ਬਣਾ ਕੇ ਦਵਾਂ। ਕਹਿੰਦੇ ਉਧਰੋਂ ਅੰਤਲਾ ਸਮਾਂ ਆ ਗਿਆ ਤੇ ਇਹਦਾ ਧਿਆਨ ਘਰ ਵਿੱਚ ਹੀ ਅੜ ਗਿਆ। ਕਹਿੰਦੇ ਇਸੇ ਘਰ ਵਿੱਚ ਹੀ ਭੂਤ ਬਣ ਕੇ ਚਿੰਬੜੇਗਾ, ਸਰੀਰ ਮਿਟਿਆ ਹੈ, ਇੱਥੇ ਹੀ ਰਵੇਗਾ ਇਹ। ਸਾਫ਼ ਜਿਹੇ ਅਰਥ ਨੇ, he shall be reincarnated over and over again as a goblin. ਅੱਛਾ, ਪੁੱਛੋ ਮੁਕਤ ਕੌਣ ਹੈ? ਇਹ ਸਾਰਿਆਂ ਇੱਥੇ ਹੀ ਰਹਿ ਜਾਣਾ ਹੈ। ਕਹਿੰਦੇ ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਬਦਤ ਤਿਲੋਚਨ ਤੇ ਨਰ ਮੁਕਤਾ ਪਿਤੰਬਰ ਵਾਕੈ ਹਿਰਦੈ ਬਸੈ। ਕਹਿੰਦੇ ਰੱਬ ਕੋਲ ਤੇ ਉਹੀ ਜਾਵੇਗਾ ਨਾ ਜਿਹੜਾ ਰੱਬ ਬਾਰੇ ਸੋਚੇਗਾ। ਜਦੋਂ ਸੋਚਿਆ ਹੀ ਸੰਸਾਰ ਬਾਰੇ ਹੈ ਤੇ ਸੰਸਾਰ ਤੇ ਹੀ ਰਹੋਗੇ। ਜਿਨ੍ਹਾਂ ਨਿਰੰਕਾਰ ਬਾਰੇ ਸੋਚਿਆ ਹੈ ਉਹਨਾਂ ਨੂੰ ਨਜ਼ਾਤ ਮਿਲੀ ਹੈ, ਮੁਕਤੀ ਮਿਲੀ ਹੈ, they shall be liberated. ਖੈਰ, ਦੁਨੀ ਚੰਦ ਦਾ ਭਾਪਾ ਬਘਿਆੜ ਬਣਿਆ ਸੀ। ਉਹ ਪੁੱਛਦਾ ਹੈ ਵੀ ਤੁਹਾਨੂੰ ਇਹ ਜੂਨ ਕਿਵੇਂ ਮਿਲੀ? ਉਹ ਦੱਸ ਰਿਹਾ ਹੈ। ਤੇ ਕਹਿੰਦੇ ਅੱਜ ਸਰੀਰ ਕਿਵੇਂ ਛੁੱਟਿਆ? ਕਹਿੰਦਾ ਉਹ ਤੇਰੇ ਘਰ ਜੋ ਅੱਜ ਆਇਆ ਹੈ ਨਾ, ਤਿੰਨਾਂ ਲੋਕਾਂ ਦਾ ਖਸਮ ਹੈ, ਮਨੁੱਖੇ ਜਾਮੇ ਵਿੱਚ ਆਇਆ ਹੈ ਅਕਾਲ ਪੁਰਖ ਵਾਹਿਗੁਰੂ, ਉਹਦੇ ਤੂੰ ਦਰਸ਼ਨ ਕੀਤੇ ਨੇ ਤੇ ਤੇਰੇ ਮੈਂ ਦਿਦਾਰੇ ਕਰ ਲਏ ਤੇ ਮੇਰੀ ਬੰਦ ਖਲਾਸੀ ਹੋ ਗਈ,
ਬੋਲੇ ਸੋ ਨਿਹਾਲ।
ਮੇਰਾ ਉਧਾਰ ਹੋ ਗਿਆ। ਕਵੀ ਰਾਜ ਸੰਤੋਖ ਸਿੰਘ ਲਿਖਦੇ ਨੇ, ਨਾਗਰ ਈਸ਼ਰ ਰੂਪ ਉਜਾਗਰ, ਤੁਮ ਸਮਰੱਥ ਸਰਬ ਸੁਖ ਸਾਗਰ, ਭਗਤ ਵਛਲ ਕਰੁਣਾਕਰ ਸੁਆਮੀ, ਦੀਨ ਬੰਧ ਪ੍ਰਭ ਅੰਤਰਜਾਮੀ। ਤਿੰਨਾਂ ਲੋਕਾਂ ਦੇ ਮਾਲਕ ਗੁਰੂ ਨਾਨਕ ਸਾਹਿਬ ਭਗਤ ਵਛਲ, ਲੋਕਾਈ ਨੂੰ ਤਾਰਨੇ ਵਾਲੇ ਰੂਹੇ ਜ਼ਮੀਨ ਤੇ ਆਏ ਨੇ ਔਰ ਉਹਨਾਂ ਦੇ ਦਰਸ਼ਨਾਂ ਦਾ ਫਲ ਵੇਖੋ। ਦਰਸ਼ਨ ਜਿਸ ਨੇ ਕੀਤੇ ਉਹਦੇ ਦਿਦਾਰੇ ਕਰਕੇ ਹੀ ਨਿਜਾਤ ਮਿਲ ਗਈ। ਤੇ ਜੇ ਕੋਈ ਸਿੱਧੇ ਗੁਰੂ ਨਾਨਕ ਸਾਹਿਬ ਦੇ ਚਰਨ ਪਰਸ ਲਵੇ, ਗੁਰੂ ਗ੍ਰੰਥ ਸਾਹਿਬ ਕਹਿੰਦੇ ਸਤਿਗੁਰ ਚਰਨ ਜਿਨ ਪਰਸਿਆ ਸੇ ਪਸ ਪ੍ਰੇਤ ਸੁਰ ਨਰ ਭਏ। ਜਿਹੜਾ ਕਦਮ ਬੋਸੀ ਗੁਰੂ ਨਾਨਕ ਸਾਹਿਬ ਦੀ ਕਰ ਲੈਂਦਾ ਹੈ, ਉਹ ਚਾਹੇ ਪਸ਼ੂ ਹੈ, ਚਾਹੇ ਪੰਛੀ ਹੈ, ਚਾਹੇ ਮਨੁੱਖ ਹੈ, ਦੇਵਤਾ ਹੋ ਨਿਬੜਦਾ ਹੈ।
ਅੰਤਰੀਵ ਭਾਵ ਹੈ, ਜਿਹੜਾ ਗੁਰੂ ਨਾਨਕ ਸਾਹਿਬ ਦੇ ਚਰਨ ਪਰਸਦਾ ਹੈ, ਭਾਵੇਂ ਉਹਦੀ ਪਸ਼ੂ ਵਰਗੀ ਬਿਰਤੀ ਹੋਵੇ, ਉਹ ਦਾਨਾ ਹੋ ਜਾਂਦਾ ਹੈ, ਚਤੁਰਬਕਤਾ ਹੋ ਜਾਂਦਾ, ਗਿਆਨੀ ਹੋ ਨਿਬੜਦਾ ਹੈ। ਇੱਕ ਜਗ੍ਹਾ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ, ਹਰ ਗੁਰ ਨਾਨਕ ਜਿਨ ਪਰਸਿਓ ਤਿਨ ਸਭ ਕੁਲ ਕੀਓ ਉਧਾਰ। ਜਿਵੇਂ ਆਪਣੀ ਕੁੱਲ ਚੋਂ ਆਪਣੇ ਬਾਪ ਦਾ ਉਧਾਰ ਕਰ ਦਿੱਤਾ ਦੁਨੀ ਚੰਦ ਨੇ, ਜਿਹੜਾ ਗੁਰੂ ਨਾਨਕ ਸਾਹਿਬ ਦੇ ਚਰਨ ਪਰਸਦਾ ਹੈ ਉਹਦੀਆਂ ਕੁੱਲਾਂ ਦਾ, ਪਿਤਰਾਂ ਦਾ ਵੀ ਉਧਾਰ ਹੋ ਜਾਂਦਾ ਹੈ। ਐਸੀ ਗੁਰੂ ਨਾਨਕ ਸਾਹਿਬ ਦੀ ਪਹੁੰਚ ਹੈ। ਫਾਰਸੀ ਵਿੱਚ ਭਾਈ ਨੰਦ ਲਾਲ ਜੀ ਨੇ ਨਾ ਗੁਰੂ ਨਾਨਕ ਸਾਹਿਬ ਦੀ ਸ਼ਾਨ ਅੰਦਰ ਇਹ ਬਚਨ ਕਹੇ ਨੇ, ਖਿਤਾਬ ਹਕਸ਼ ਮੁਰਸ਼ਿਦੁਲ ਆਲਮੀਨ ਵਜ਼ਾਤ ਬਰਹਕਸ਼ ਰਹਿਮਤੁਲ ਮੁਜ਼ਨਬੀਨ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਜ਼ੂਰੀ ਕਵੀ, ਬਵੰਜਾ ਕਵੀਆਂ ਚੋਂ ਸਿਰਮੌਰ ਕਵੀ ਭਾਈ ਨੰਦ ਲਾਲ ਕਹਿੰਦੇ, ਗੁਰੂ ਨਾਨਕ ਨੂੰ ਖੁਦਾ ਵੱਲੋਂ ਖਿਤਾਬ ਮਿਲਿਆ ਹੈ, ਤੂੰ ਮੇਰਾ ਸਰਗੁਣ ਸਰੂਪ ਹੈ ਔਰ ਦੋਵਾਂ ਲੋਕਾਂ ਦਾ ਮੁਰਸ਼ਿਦ ਹੈ। ਪਰਲੋਕ ਵਿੱਚ ਪਰਮੇਸ਼ਵਰ ਜੋ ਮਾਲਕ ਹੈ, ਇਨਵਿਜ਼ੀਬਲ ਜੋਤ ਸਰੂਪ, ਲੋਕ ਵਿੱਚ ਇਸ ਰੂਹੇ ਜ਼ਮੀਨ ਤੇ ਵਿਜ਼ੀਬਲ ਹੈ, ਸਰੀਰ ਹੈ, ਗੁਰੂ ਨਾਨਕ ਹੈ। ਤੋ ਦੋਵਾਂ ਦਰਮਿਆਨ ਕੋਈ ਫਾਸਲਾ ਨਹੀਂ, ਉਹੀ ਭਵਸਾਗਰ ਤੋਂ ਤਾਰਨੇ ਵਾਲੇ ਨੇ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, the embodiment of light, the Lord himself is called Guru Nanak. ਕਿੱਡੇ ਕੁ ਵੱਡੇ ਨੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। Guru Nanak is the greatest of all. He saved my honor in this dark age of Kali Yuga. ਕਲਯੁਗ ਦੇ ਅਵਤਾਰ ਨੇ ਔਰ ਰੱਖਿਅਕ ਨੇ ਸਭਨਾਂ ਦੇ। ਠੀਕ ਹੈ, ਸਾਰੇ ਅਵਤਾਰਾਂ ਦਾ ਆਪਾਂ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਦੇ ਮਹਾਪੁਰਸ਼ਾਂ ਦਾ ਸਤਿਕਾਰ ਹੈ, ਪਰ ਗੁਰੂ ਨਾਨਕ ਸਾਹਿਬ ਉਹ ਭਾਂਡੇ ਨੇ ਜਿਨ੍ਹਾਂ ਚੋਂ ਅਜ਼ਮਤ ਡੁੱਲ ਡੁੱਲ ਪੈਂਦੀ ਹੈ। ਗੁਰੂ ਨਾਨਕ ਦੇ ਸਾਵੇਂ ਸਭ ਅਵਤਾਰ ਮਹਾਪੁਰਸ਼ ਨਦੀਆਂ ਦੇ ਤੁੱਲ ਨੇ, ਗੁਰੂ ਨਾਨਕ ਆਪ ਸਾਗਰ ਹੈ। ਭਾਈ ਨੰਦ ਲਾਲ ਕਹਿੰਦੇ ਗੁਰੂ ਨਾਨਕ ਦੀ ਜਾਤ ਬਖਸ਼ਣ ਵਾਲੀ ਹੈ, ਭਾਵ ਜਿਹੜਾ ਉਹਨਾਂ ਦੀ ਸ਼ਰਨ ਚ ਆਉਂਦਾ ਹੈ ਉਹ ਬਖਸ਼ਿਆ ਜਾਂਦਾ, ਉਹਨੂੰ ਮੁਕਤੀ ਮਿਲਦੀ ਹੈ, ਨਜ਼ਾਤ ਮਿਲਦੀ ਹੈ, ਜਿਵੇਂ ਹਰੀ ਚੰਦ ਦੇ ਬਾਪ ਨੂੰ ਮਿਲ ਗਈ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਪਰਿਆ ਰੇ। ਜਿਹੜਾ ਗੁਰੂ ਨਾਨਕ ਸਾਹਿਬ ਨੂੰ ਸੁਣ ਲਵੇ, ਵੇਖ ਲਵੇ, ਗਾ ਲਵੇ, ਗਰਭ ਵਿੱਚ ਨਹੀਂ ਆਉਂਦਾ, ਉਹਨੂੰ ਮੁਕਤੀ ਮਿਲ ਜਾਂਦੀ ਹੈ। ਠੀਕ ਹੈ, ਕਈਆਂ ਨੂੰ ਬਾਣੀ ਨਾ ਸੁਣੇ ਬੋਲੇ ਹੋ ਸਕਦੇ ਨੇ, ਕੋਈ ਬਾਣੀ ਨਾ ਗਾ ਸਕੇ ਗੁੰਗਾ ਹੋ ਸਕਦਾ ਹੈ, ਕੋਈ ਬਾਣੀ ਵੱਲ ਨਾ ਵੇਖ ਸਕੇ, ਅੰਨ੍ਹਾ ਹੋ ਸਕਦਾ ਹੈ। ਤੋ ਇਹਦਾ ਹੱਲ ਹੈ, ਜੋ ਬੋਲ ਨਹੀਂ ਸਕਦਾ ਸੁਣ ਲਵੇ, ਜੇ ਬੋਲਿਆ ਵੀ ਨਹੀਂ ਜਾਂਦਾ, ਸੁਣਿਆ ਵੀ ਨਹੀਂ ਜਾਂਦਾ ਤੇ ਦਰਸ਼ਨ ਕਰ ਲਵੇ। ਗੁਰੂ ਨਾਨਕ ਸਾਹਿਬ ਦੀ ਹਸਤੀ ਐਸੀ ਹੈ, ਸੁਣੋ ਗਾਓ ਦੀਦਾਰੇ ਕਰੋ, ਨਜ਼ਾਤ ਬਖਸ਼ਦੇ ਨੇ, ਮੁਕਤੀ ਬਖਸ਼ ਦਿੰਦੇ ਨੇ।